ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਸਲਵਾਰ ਦੀ ਮੂਹਰੀ ਦਾ ਡਿਜ਼ਾਈਨ, ਕਮੀਜ਼ ਨਾਲ ਦਾ ਕੱਪੜਾ ਲਾ ਕੇ ਸਲਵਾਰ ਦੀ ਮੂਹਰੀ ਦਾ ਡਿਜ਼ਾਈਨ। ਆ ਆਪਾਂ ਸਟੇਟ ਸਲਵਾਰ ਕੱਟੀ ਆ ਤੇ ਇਹਦੇ ਨਾਲੋਂ ਆਪਾਂ ਜਿਹੜਾ ਆਹ ਵਾਲਾ ਨੀਚੇ ਤੋਂ ਕੱਟ ਲਿਆ ਗਾ, ਜਿੱਥੇ ਆਪਾਂ ਲੈਸ ਲਾਉਣੀ ਆ, ਮਤਲਬ ਆਹ ਵਾਲਾ ਕੱਪੜਾ ਲਾਉਣਾ ਏ, ਉੱਥੋਂ ਕੱਪੜਾ ਕੱਟ ਲਿਆ, ਕੱਟ ਕਰਕੇ ਅਲੱਗ ਕਰ ਲਿਆ। ਤੇ ਹੁਣ ਆਪਾਂ ਆਹ ਵਾਲੀ ਪੱਟੀ ਆ ਜਿਹੜੀ, ਆਹ ਵਾਲੀ ਪੱਟੀ ਆ ਜਿਹੜੀ, ਇਹ ਰੈਡੀ ਕਰਨੀ ਆ। ਤੇ ਇਹ ਵਾਲੀ ਪੱਟੀ ਤੇ ਆਪਾਂ ਲਾਵਾਂਗੇ ਆਹ ਵਾਲੀ ਲੈਸ, ਸਲਵਾਰ ਨਾਲ ਦੀ ਲੈਸ ਲਾ ਕੇ ਆਪਾਂ ਪੱਟੀ ਤੇ ਫਿਰ ਆਪਾਂ ਰੈਡੀ ਕਰਾਂਗੇ। ਜਿੱਦਾਂ ਆਪਣੀ ਪੱਟੀ ਆ ਉਹ ਸਿੱਧੀ ਰੱਖਣੀ ਆ, ਸਿੱਧੀ ਪੱਟੀ ਤੇ ਆਪਾਂ ਇਸ ਤਰ੍ਹਾਂ ਸਿੱਧੀ ਲੈਸ ਰੱਖਣੀ ਆ, ਸਿੱਧੀ ਕਰਕੇ ਰੱਖਣੀ ਆ ਲੈਸ ਵੀ ਇਸ ਤਰ੍ਹਾਂ ਇੱਧਰ ਨੂੰ ਮੂੰਹ ਕਰਕੇ ਇਹਦੇ ਤੇ ਆਪਾਂ ਸਿਲਾਈ ਲਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸ ਤਰ੍ਹਾਂ ਇਹਦੇ ਤੇ ਆਪਾਂ ਲੈਸ ਅਟੈਚ ਕਰ ਲਾਂਗੇ। ਹੁਣ ਆਪਾਂ ਆਹ ਵਾਲੀ ਜਿਹੜੀ ਲੈਸ ਹੈਗੀ ਇੱਕ ਪਾਸਾ, ਉਹਨੂੰ ਵੀ ਸਿੱਧੀ ਕਰਕੇ ਇਹਦੇ ਉੱਤੇ ਰੱਖਾਂਗੇ ਪੱਟੀ ਤੇ। ਹਾਂਜੀ, ਹੁਣ ਆਪਾਂ ਇਸ ਤਰੀਕੇ ਨਾਲ ਪੱਟੀ ਦੇ ਦੂਸਰੇ ਪਾਸੇ, ਇੱਕ ਪਾਸੇ ਆਪਾਂ ਲੈਸ ਲਾ ਲਈ, ਦੂਸਰੇ ਪਾਸੇ ਆਪਾਂ ਇਸ ਤਰ੍ਹਾਂ ਧਰ ਕੇ ਇਹਦੇ ਤੇ ਵੀ ਆਪਾਂ ਸਿਲਾਈ ਲਾਵਾਂਗੇ।
ਹੁਣ ਆਪਾਂ ਇਸ ਤਰ੍ਹਾਂ ਦੀ ਪੱਟੀ ਤਿਆਰ ਹੋ ਗਈ ਆਪਣੀ। ਇਹਨੂੰ ਆਪਾਂ ਜਿਹੜੀ ਆਪਾਂ ਸਲਵਾਰ ਦੀ ਮੋਹਰੀ ਤੋਂ ਆਪਾਂ ਕੱਪੜਾ ਕੱਟ ਕੀਤਾ ਸੀਗਾ ਮਾਰਜਨ ਛੱਡ ਕੇ, ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਇਸ ਤਰੀਕੇ ਨਾਲ। ਇਹਦੇ 'ਤੇ ਆਪਾਂ ਸਿਲਾਈ ਲਾ ਦਾਂਗੇ ਇੱਥੇ ਰੱਖ ਕੇ ਸਲਵਾਰ 'ਤੇ ਇਸ ਤਰੀਕੇ ਨਾਲ, ਜਿੱਥੇ ਆਪਣੀ ਸਿਲਾਈ ਪਹਿਲਾਂ ਲੱਗੀ ਹੋਈ ਆ ਉਸੇ ਥਾਂ 'ਤੇ ਸਿਲਾਈ ਲਾਵਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਇਹਦੇ 'ਤੇ ਸਿਲਾਈ ਲਾ ਲੈਣੀ ਹੈ। ਇੱਥੋਂ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਇਹਦੇ 'ਤੇ ਸਿਲਾਈ ਲਾਵਾਂਗੇ। ਹੁਣ ਆਪਾਂ ਜਿਹੜਾ ਆਪਣਾ ਥੱਲੇ ਮੋਹਰੀ ਬਣਾਉਣੀ ਆਪਾਂ ਉਹ ਵਾਲਾ ਪਾਰਟ ਆ ਜਿਹੜਾ ਉਹ ਚੱਕਾਂਗੇ ਤੇ ਆਪਾਂ ਇਹਦੇ ਨਾਲ ਅਟੈਚ ਕਰਨਾ। ਆਹ ਵਾਲੀ ਜਿਹੜੀ ਆਪਣੀ ਲੇਸ ਆ ਗਈ, ਇਹਨੂੰ ਆਪਾਂ ਸਾਰੀ ਇਸ ਤਰ੍ਹਾਂ ਕਰਕੇ ਜਿਹੜੀ ਆਪਾਂ ਲੈਸ ਅਟੈਚ ਕੀਤੀ ਆ ਉਹਨੂੰ ਆਪਾਂ ਇਹਦੇ ਨਾਲ ਅਟੈਚ ਕਰਾਂਗੇ। ਉਲਟਾ ਕਰਕੇ ਇਹਦੇ ਉੱਪਰ ਰੱਖ ਦਾਂਗੇ। ਆਹ ਆਪਾਂ ਇਹਦੇ ਉੱਪਰ ਰੱਖ ਕੇ ਇਹਦੇ ਉੱਤੇ ਸਿਲਾਈ ਲਾ ਦਾਂਗੇ।
ਇਹਦੇ ਤੇ ਹੁਣ ਆਪਾਂ ਸਿਲਾਈ ਲਾਵਾਂਗੇ ਇਹਨੂੰ ਦੱਬ ਕੇ, ਜਿਹੜੀ ਆਪਣੀ ਲੇਸ ਆ ਉਹ ਦੱਬੀ ਜਾਊਗੀ ਨਾਲ ਤਾਂ, ਤੇ ਨਾਲ ਉੱਤੇ ਫਿਨਿਸ਼ਿੰਗ ਵਾਲੀ ਸਿਲਾਈ ਲੱਗ ਜੂਗੀ। ਹਾਂਜੀ, ਆਹ ਵਾਲਾ ਡਿਜ਼ਾਈਨ ਆਪਾਂ ਸਲਵਾਰ ਦੀ ਮੂਹਰੀ ਤੇ ਰੈਡੀ ਕੀਤਾ ਏ। ਆਹ ਦੇਖੋ ਤੁਸੀਂ, ਇਹ ਆਪਾਂ ਸਾਰਾ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਸਲਵਾਰ ਦੀ ਮੂਹਰੀ ਤੇ ਡਿਜ਼ਾਈਨ ਪਾਇਆ, ਕਮੀਜ਼ ਨਾਲ ਦਾ ਕੱਪੜਾ ਲਾ ਕੇ, ਮੈਚਿੰਗ ਮੈਚਿੰਗ ਸੂਟ ਸੀਗਾ। ਇੱਥੇ ਆਪਾਂ ਹੁਣ ਮੂਹਰੀ ਬਣਾਵਾਂਗੇ। ਸਾਰੀ ਸਲਵਾਰ ਜਦੋਂ ਬਣ ਗਈ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਦੱਸਣਾ ਵੀ ਤੁਹਾਨੂੰ ਮੇਰਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ। ਆਹ ਵਾਲਾ ਡਿਜ਼ਾਈਨ ਬਣਾਇਆ ਆਪਾਂ ਸਲਵਾਰ ਦੀ ਮੂਹਰੀ ਤੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।